ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਬਹੁਤ ਵੱਡੀਆਂ ਵੱਡੀਆਂ ਚਰਚਾਵਾਂ ਜਿਹੜੀਆਂ ਨੇ ਹੜ੍ਹਾਂ ਨੂੰ ਲੈ ਕੇ ਹੋ ਰਹੀਆਂ ਨੇ ਤੇ ਹੜ੍ਹਾਂ ਦੇ ਉੱਤੇ ਬਹੁਤ ਵੱਡੇ ਵੱਡੇ ਬਿਆਨ ਵੀ ਆਏ ਤੇ ਉਸ ਤੋਂ ਬਾਅਦ ਆ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪੰਜਾਬ ਦੇ ਵਿੱਚ ਪਹੁੰਚਦੇ ਨੇ ਤੇ ਉਹ ਪੰਜਾਬ ਨੂੰ ਜਿਹੜਾ ਆ ਉਹ 1600 ਕਰੋੜ ਰੁਪਈਆ ਦੇਣ ਦੇ ਲਈ ਐਲਾਨ ਕਰਕੇ ਚਲੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਆ 1600 ਕਰੋੜ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾਵਾਂ ਹੁੰਦੀਆਂ ਨਜ਼ਰ ਆਈਆਂ ਤੇ 1600 ਕਰੋੜ ਤੋਂ ਇਲਾਵਾ ਹੋਰ ਵੀ 1200 ਕਰੋੜ ਜਾਂ ਹੋਰ ਕਈ ਕਰੋੜਾਂ ਦੇ ਜਿਹੜੇ ਗੱਲਾਂ ਬਾਤਾਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ, ਜਿਹੜੀਆਂ ਕਿ ਬਹੁਤ ਜ਼ਿਆਦਾ ਚਰਚਾਵਾਂ ਇਸ ਚੀਜ਼ ਦੇ ਉੱਤੇ ਬਣੀਆਂ ਹੋਈਆਂ ਸੀ। ਤੇ ਹੜ੍ਹ ਪੀੜਤਾਂ ਦੇ ਲਈ ਇਹ ਬਹੁਤ ਵੱਡੀ ਚਰਚਾ ਤੇ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀ ਕਿ ਉਹ 1600 ਕਰੋੜ ਕਦੋਂ ਆਏਗਾ ਤੇ ਕਦੋਂ ਪੰਜਾਬ ਸਰਕਾਰ ਜਿਹੜੀ ਹੈ ਉਹਨਾਂ ਨੂੰ ਦੇਵੇਗੀ ਜਾਂ ਕਦੋਂ ਸਰਕਾਰ ਉਹਨਾਂ ਨੂੰ ਜਿਹੜੀ ਹੈ ਇਹ ਸਹੂਲਤ ਦੇਵੇਗੀ। ਪਰ ਹੁਣ ਤਾਂ ਦੱਸ ਦਈਏ ਕਿ ਇਹ ਇੱਕ ਨਵਾਂ ਹੀ ਸੱਪ ਨਿਕਲ ਆਇਆ ਹੈ 1600 ਕਰੋੜ ਵਾਲਾ। ਇੱਕ ਕੇਂਦਰ ਸਰਕਾਰ ਨੇ ਇੱਕ ਨਵਾਂ ਹੀ ਸੱਪ ਕੱਢ ਦਿੱਤਾ ਹੈ 1600 ਕਰੋੜ ਵਾਲਾ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ B.L ਵਰਮਾ ਅੱਜ ਗੁਰਦਾਸਪੁਰ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪੀੜਤ ਖੇਤਰ ਦਾ ਦੌਰਾ ਕੀਤਾ ਅਤੇ ਹੜ੍ਹ ਪੀੜਤਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਇਸ ਮੁਸ਼ਕਲ ਸਮੇਂ ਵਿੱਚ ਪੰਜਾਬ ਦੇ ਨਾਲ ਲੋਕਾਂ ਦੇ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਕੇਂਦਰੀ ਮੰਤਰੀ B.L ਵਰਮਾ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ 1600 ਕਰੋੜ ਰੁਪਏ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਸਿੱਧੇ ਕਿਸਾਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਕਰਾਏ ਜਾਣਗੇ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਪੰਜਾਬ ਵਿੱਚ ਹੜ੍ਹਾਂ ਦੇ ਨੁਕਸਾਨ ਦੀ ਹੱਦ ਦਾ ਮੁਲਾਂਕਣ ਕਰਨ ਤੋਂ ਬਾਅਦ ਇਹ ਪੈਸਾ ਕਿਸਾਨਾਂ ਅਤੇ ਹੜ੍ਹ ਪੀੜਤਾਂ ਨੂੰ ਵੰਡਿਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਹੜ੍ਹ ਦੇ ਨੁਕਸਾਨ ਲਈ ਜ਼ਿੰਮੇਵਾਰ ਹੈ ਕੌਣ, ਇਸ ਦੇ ਉੱਤੇ ਵੀ ਜਾਂਚ ਕਰਵਾਈ ਜਾਵੇ ਤੇ ਜੋ ਵੀ ਇਸ ਤੇ ਜ਼ਿੰਮੇਵਾਰ ਹੋਵੇਗਾ ਉਸ ਨੂੰ ਬਣਦੀ ਸਜ਼ਾ ਜਿਹੜੀ ਏ ਉਹ ਦਿੱਤੀ ਜਾਵੇ। ਦੋਸਤੋ, ਤੁਸੀਂ ਲਗਾਤਾਰ ਜਿਹੜੀਆਂ ਆ ਬਹੁਤ ਸਾਰੀਆਂ ਖਬਰਾਂ ਸੁਣਦੇ ਹੋਵੋਗੇ ਤੇ ਬਹੁਤ ਸਾਰੀਆਂ ਖਬਰਾਂ ਦੇ ਵਿੱਚ ਜਿਹੜਾ ਆ ਇਹ ਬਹੁਤ ਵੱਡੀ ਚਰਚਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋ ਰਹੀ ਸੀ ਕਿ ਨਰਿੰਦਰ ਦਾ ਮੋਦੀ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਨੇ 1600 ਕਰੋੜ ਰੁਪਈਆ ਪੰਜਾਬ ਵਾਸਤੇ, ਉਹ ਕਦੋਂ ਮਿਲੇਗਾ, ਕਿਸ ਤਰ੍ਹਾਂ ਮਿਲੇਗਾ। ਤੇ ਪਹਿਲਾਂ ਸਰਕਾਰ ਕਹਿ ਰਹੀ ਸੀ ਕਿ ਇਹ ਜਿਹੜੇ ਪੈਸੇ ਆ ਪੰਜਾਬ ਸਰਕਾਰ ਦੇ ਖਾਤੇ 'ਚ ਆਉਣਗੇ ਤੇ ਫੇਰ ਅੱਗੇ ਗਰੀਬਾਂ ਨੂੰ ਦਿੱਤੇ ਜਾਣਗੇ, ਹੜ੍ਹ ਪੀੜਤਾਂ ਨੂੰ ਦਿੱਤੇ ਜਾਣਗੇ। ਪਰ ਇੱਥੇ ਇੱਕ ਵੱਡਾ ਹੀ ਸੱਪ ਜਿਹੜਾ ਆ, B.L ਵਰਮਾ ਜੋ ਕਿ ਕੇਂਦਰੀ ਮੰਤਰੀ ਗੁਰਦਾਸਪੁਰ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਇਹਦੇ ਤੇ ਸਿੱਧਾ ਤੌਰ ਤੇ ਹੀ ਇਹ ਕਹਿ ਦਿੱਤਾ ਕਿ ਇਹ ਪੈਸੇ ਜਿਹੜੇ ਆ ਇਹ ਪੰਜਾਬ ਸਰਕਾਰ ਦੇ ਖਾਤੇ 'ਚ ਨਹੀਂ ਆਉਣਗੇ, ਇਹ ਦਿੱਤੇ ਜਾਣਗੇ ਸਿੱਧੇ ਤੌਰ ਤੇ ਇਹ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੜ੍ਹਾਂ ਦੇ ਨਾਲ ਹੋਇਆ, ਉਹਨਾਂ ਦੇ ਖਾਤਿਆਂ 'ਚ ਹੀ ਆਉਣਗੇ। ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਆ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਨਾਲ। ਧੰਨਵਾਦ।
जी, देखिए, गुरदासपुर में मेरा आना पंजाब में दूसरी बार हुआ है, जिसमें गुरदासपुर में आज आया हूँ और ख़ास तौर से बाढ़ग्रस्त क्षेत्र और बाढ़ से पीड़ित जो ऐसे परिवार हैं, किसान परिवार हों या अन्य, उनको साथ बातचीत करके और क्या स्थिति उनकी है और अब तक का मूल्यांकन की स्थिति क्या है और उनके नुकसान का जायजा भी लेने, मौके पर देखने के लिए भी मैं इससे पहले लुधियाना गया था। आदरणीय प्रधानमंत्री मोदी जी लगातार सबका साथ, सबका विकास, सबका विश्वास, सबका प्रयास की बात केवल कहते ही नहीं है, उसे चरितार्थ करने का काम करते हैं। इस तरह से मैं कह सकता हूँ कि वास्तव में पंजाब में किसानों के साथ जिस तरह से बहुत बड़ी एक तरह से आपदा जैसी आई है और मैंने देखा है यहाँ पर दो नदियाँ जो बहती हैं, उन नदियों का नाम है, एक का रावी है और एक का उज। तो दोनों नदियों का जो पानी एक साथ मिलता है, अगर सच में इन नदियों के पानी बरसात आने से पहले इनकी ठीक प्रकार से बांध बने होते, इनकी मरम्मत हुई होती, इनकी सफाई हुई होती, तो शायद आज जो विकराल रूप देखने को मिला है, ये रूप देखने को नहीं मिलता। कई बार खनन की शिकायतें भी जैसे लुधियाना में मुझे मिली थी, तब मैं कह सकता हूँ कि मैं किसी पर आरोप नहीं लगाना चाहता, लेकिन इतना सच है कि कोई भी व्यक्ति बरसात आने से पहले, छोटा किसान भी होता है, वो भी अपने घर की मरम्मत करता है, देखता है, तो सरकारों की जिम्मेदारी भी होती है कि हम अपने प्रदेश की रक्षा करें, प्रदेश की नदियों को देखें। लेकिन यहाँ पर कहीं न कहीं चूक हुई है और चूक होने का कारण हुआ है कि किसान बहुत बड़ी तादाद में, पूरे पंजाब का जो आंकड़ा आया है, लगभग 4 लाख एकड़ भूमि या तो कट गई है या पानी भर के उसका पूरा नुकसान हुआ है। 35,000 एकड़ के आसपास इसी क्षेत्र में फसल नष्ट हुई है। मैं देख रहा हूँ जहाँ धान की पैदावार 25 कुंटल से लेकर के 30 और 35 कुंटल तक की होती थी पर एकड़, आज घट करके उसकी लगभग आधी रह गई है। इसीलिए इसे गन्ना की खेत में देख रहा हूँ, गन्ना में पानी अभी भरा हुआ है, गन्ना जैसे जैसे धूप पड़ रही है सूखता चला जा रहा है। तो मैं कहूँ जाने की बात होगी, हम केंद्र सरकार को।
पंजाब सरकार ये कह रही है कि ये 1600 करोड़ रुपया जारी किया केंद्र ने, वो कब तक मिलेगा?
प्रदेश सरकार को चिंता करने की जरूरत नहीं है, उन्हें पता होना चाहिए उनको नहीं मिलेगा। हम देंगे तो किसानों को मिलेगा, किसानों को दिया जाएगा और जैसे ही मूल्यांकन होकर पहुंचती है वहां देर नहीं लगेगी। 1600 करोड़ हम वो भी देंगे और मूल्यांकन के बाद में जितनी आवश्यकता पड़ेगी वो भी देंगे।
आपको लगता है कि जांच होनी चाहिए, इसका जिम्मेदार कौन है बाढ़ का, अगर कोई अधिकारी है?
बिल्कुल जांच होना चाहिए। मैंने तो लुधियाना में भी देखा था, लुधियाना में सतलुज नदी है, वहां पर एक जो जल संसाधन मंत्री हैं उनके भाई ही वहां पर खनन कराते थे। वहां के लोगों ने विरोध किया और विरोध करते करते धरने पर बैठे, इसके बाद में भी नहीं माने और उस जगह पर 340 एकड़ का कटान हुआ है, जिसमें पूरा पॉपुलर का पेड़ भी बह के चला गया है। तब मैं सीधा सीधा आरोप नहीं लगाना चाहता, लेकिन जांच का विषय है, जांच हो, जांच में जो दोषी पाया जाए वो फिर मैं बख्शना नहीं चाहिए, उसके लिए कड़ी से कड़ी सजा मिलना चाहिए।
ਜੰਘਿਆੜੇ ਕਢਾਉਣੇ ਇਹਨਾਂ ਨੇ ਭੁੱਲਰ ਸਾਹਿਬ ਨੇ।
B.L Verma ਜੀ ਪਹੁੰਚੇ ਨੇ।
ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਹੜ੍ਹਾਂ ਦੇ ਨਾਲ ਇਹ ਸਾਰਾ ਏਰੀਆ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਤੁਰੰਤ ਰਾਹਤ ਫੰਡ ਜਾਰੀ ਕੀਤੇ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਸੈਂਟਰ ਦੀਆਂ ਟੀਮਾਂ ਦੀ ਡਿਊਟੀ ਲਾਈ ਕਿ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝ ਕੇ, ਰਿਪੋਰਟ ਤਿਆਰ ਕਰਕੇ, ਲੋਕਾਂ ਨਾਲ ਰੂਬਰੂ ਹੋ ਕੇ ਔਰ ਰਿਪੋਰਟ ਮੇਰੇ ਤੱਕ ਭੇਜੀ ਜਾਵੇ। ਉਸੇ ਹੀ ਸਿਲਸਿਲੇ ਦੇ ਤਹਿਤ ਅੱਜ ਸਾਡੇ ਵਿੱਚ ਮਾਣਯੋਗ ਕੇਂਦਰੀ ਮੰਤਰੀ ਉਚੇਚੇ ਤੌਰ ਤੇ ਆਏ ਨੇ। ਉਹਨਾਂ ਦੇ ਨਾਲ ਇਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਬਘੇਲ ਸਿੰਘ ਮਾਹੀਆ ਜੀ, ਸਾਰੇ ਹੀ ਉਚੇਚੇ ਤੌਰ ਤੇ ਆਏ ਨੇ। ਮੈਂ ਸਾਰਿਆਂ ਦਾ ਇੱਥੇ ਆਉਣ ਦੇ ਤਹਿ ਦਿਲ ਤੋਂ ਧੰਨਵਾਦ ਕਰਦਾ। ਹੁਣ ਮੈਂ ਸਰਦਾਰ
ਪਹੁੰਚੇ ਸਾਡੇ ਰਾਜ ਮੰਤਰੀ B.L Verma ਜੀ, ਉਹਨਾਂ ਦੇ ਨਾਲ ਦੀਨਾਨਗਰ ਹਲਕਾ ਇੰਚਾਰਜ ਰੇਣੂ ਕਸ਼ਯਪ ਜੀ, ਡੇਰਾ ਬਾਬਾ ਨਾਨਕ ਤੋਂ ਹਲਕਾ ਇੰਚਾਰਜ ਰਵੀਕਰਨ ਸਿੰਘ ਕਾਹਲੋਂ ਜੀ ਸਾਹਿਬ ਬੈਠੇ ਨੇ ਔਰ ਵੱਖ-ਵੱਖ ਸਾਡੇ ਸਾਰੇ ਸਰਕਲ ਸਾਹਿਬਾਨਾਂ ਦੇ ਪ੍ਰਧਾਨ ਔਰ ਇਸ ਖਾਸ ਤੌਰ ਤੇ ਜਿਨ੍ਹਾਂ ਨੂੰ ਮਿਲਣ ਵਾਸਤੇ ਅਸੀਂ ਆਏ ਆ, ਉਹ ਸੰਦਲਪੁਰ ਪਿੰਡ ਦੀ ਸਾਰੀ ਸਮੁੱਚੀ ਸੰਗਤ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਪ੍ਰਯਾਸ ਕੀਤਾ ਜਾ ਰਿਹਾ ਕਿ ਇਸ ਦੁੱਖ ਨੂੰ ਵੰਡਾਉਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਨ੍ਹਾਂ 'ਚ ਹੜ੍ਹ ਕਾਰਨ ਪਿੰਡਾਂ ਦਾ ਨੁਕਸਾਨ, ਘਰਾਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਦੁੱਖ ਤਕਲੀਫ ਜਾ ਕੇ ਸੁਣੀ ਜਾਵੇ, ਉਹਨਾਂ ਦੀ ਪੀੜਾ ਨੂੰ ਸਮਝਿਆ ਜਾਵੇ। ਮਿਨਿਸਟਰ ਸਾਹਿਬਾਨ ਨੇ ਸਾਰਿਆਂ ਨੂੰ ਵੱਖ-ਵੱਖ ਡਿਊਟੀਆਂ ਦਿੱਤੀਆਂ ਜਾ ਰਹੀਆਂ ਕਿ ਉਸ ਪੀੜਾ ਨੂੰ
2 दिन। आदरणीय प्रधानमंत्री मोदी जी इस देश के प्रधानमंत्री जब से बने, हमेशा उनका मंत्र रहा है सबका साथ, सबका विकास, सबका विश्वास और सबका प्रयास। और खास तौर से जब अभी बाढ़ की स्थिति बनी पंजाब में, जिस तरह की पंजाब हो, उत्तराखंड हो, हिमाचल हो, जम्मू कश्मीर हो, लेकिन मैंने देखा कि पंजाब में सबसे ज्यादा स्थिति बाढ़ थी और पंजाब की स्थिति के बारे में मैं कहूँ।